ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਆਪ ਜੀ ਦੇ ਨਾਲ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਸਵੀਰ ਸਾਂਝੀ ਕਰਾਂਗੇ। ਉਸ ਨੀਲੇ ਘੋੜੇ ਵਾਲੇ ਦੀ ਤਸਵੀਰ ਬਣਾਈ ਜਾਂਦੀ ਨਹੀਂ, ਉਸ ਬਾਜਾਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਕਲਗੀਆਂ ਵਾਲੇ ਮਾਹੀ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਉਸ ਬਾਜਾਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਕਲਗੀਆਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਤਸਵੀਰ ਭਲਾ ਜੇ ਬਣ ਜਾਵੇ, ਤਸਵੀਰ ਭਲਾ ਜੇ ਬਣ ਜਾਵੇ, ਜਜ਼ਬਾਤ ਬਣਾਏ ਜਾਂਦੇ ਨਹੀਂ। ਉਹਦੇ ਨੈਣਾਂ ਵਿੱਚ ਜੋ ਮਸਤੀ ਸੀ, ਨੈਣਾਂ ਵਿੱਚ ਪਾਈ ਜਾਂਦੀ ਨਹੀਂ। ਉਸ ਨੀਲੇ ਘੋੜੇ ਵਾਲੇ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਕਲਗੀਆਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਉਸ ਬਾਜਾਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਸੂਲਾਂ ਦੀ ਸੇਜ ਬਣਾ ਲੈਨੇ, ਫਿਰ ਖੰਜਰ ਪਿਆਲਾ ਬਣਦਾ ਨਹੀਂ। ਸੂਲਾਂ ਦੀ ਸੇਜ ਬਣਾ ਲੈਨੇ, ਫਿਰ ਖੰਜਰ ਪਿਆਲਾ ਬਣਦਾ ਨਹੀਂ। ਮੇਰੀ ਕਲਮ ਨੂੰ ਕੰਬਣੀ ਛੇੜੀ ਜਾਵੇ, ਫਿਰ ਕਲਮ ਚਲਾਈ ਜਾਂਦੀ ਨਹੀਂ। ਉਸ ਬਾਜਾਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਕਲਗੀਆਂ ਵਾਲੇ ਮਾਹੀ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਉਸ ਬਾਜਾਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਨੀਲੇ ਘੋੜੇ ਵਾਲੇ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਹਨੇ ਖੂਨ ਪਿੱਤਾਂ ਦਾ ਚੋ ਚੋ ਕੇ ਇੱਕ ਮਹਿਲ ਬਣਾਇਆ ਸਿੱਖੀ ਦਾ। ਉਹਨੇ ਖੂਨ ਪੁੱਤਾਂ ਦਾ ਚੋ ਚੋ ਕੇ ਇੱਕ ਮਹਿਲ ਬਣਾਇਆ ਸਿੱਖੀ ਦਾ। ਪਰ ਮੇਰੇ ਰੰਗ ਬਜ਼ਾਰੀ ਨੇ ਉਹ ਰਤ ਚੁਆਈ ਜਾਂਦੀ ਨਹੀਂ। ਉਸ ਨੀਲੇ ਘੋੜੇ ਵਾਲੇ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਬਾਜਾਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਉਸ ਨੀਲੇ ਘੋੜੇ ਬਾਤ ਸੁਣਾਈ ਜਾਂਦੀ ਨਹੀਂ। ਜੇ ਬਣ ਜਾਵੇ ਸ਼ਮਸ਼ੀਰ ਉਹਦੀ, ਉਹ ਫਿਰ ਵੀ ਅਧੂਰੀ ਰਹਿ ਜਾਏ। ਜੇ ਬਣ ਜਾਵੇ ਸ਼ਮਸ਼ੀਰ ਉਹਦੀ, ਉਹ ਫਿਰ ਵੀ ਅਧੂਰੀ ਰਹਿ ਜਾਏ। ਜਿਵੇਂ ਸਰਸਾ ਕੰਢੇ ਚਮਕੀ ਸੀ, ਉਹ ਚਮਕ ਦਿਖਾਈ ਜਾਂਦੀ ਨਹੀਂ। ਉਸ ਨੀਲੇ ਘੋੜੇ ਵਾਲੇ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਜਾਂਦੀ ਨਹੀਂ। ਉਸ ਕਲਗੀਆਂ ਵਾਲੇ ਪ੍ਰੀਤਮ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਉਸ ਨੀਲੇ ਘੋੜੇ ਵਾਲੇ ਦੀ ਕੋਈ ਬਾਤ ਸੁਣਾਈ ਜਾਂਦੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।